ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਆਪਣੀਆਂ ਵੇਲਾਂ ਦੀ ਗੱਲ ਕਰੀਏ ਤਾਂ ਇਹਨਾਂ ਦਾ ਵੀ ਦਿਮਾਗ ਹੁੰਦਾ ਤੇ ਜਿਵੇਂ ਆਪਾਂ ਇਹਨਾਂ ਨੂੰ ਉੱਪਰ ਚੜ੍ਹਨ ਲਈ ਜਾਲ ਬੁਣਦੀਆਂ ਨੇ, ਤਾਰਾਂ ਨੇ ਜਿਹੜੀਆਂ ਜਾਲ ਬੁਣ ਰਹੀਆਂ ਨੇ। ਤੇ ਇੱਕ ਹੀ ਖਾਸੀਅਤ ਦੇਖੋ ਵੀ ਕਿੰਨੀ ਬਰੀਕੀ ਨਾਲ ਇਹ ਆਪਣੀਆਂ ਤਾਰਾਂ ਨੂੰ ਕਿੰਨੀ ਦੂਰੀ ਤੱਕ ਲਿਜਾ ਸਕਦੀਆਂ ਨੇ। ਦੇਖੋ, ਡੱਕਾ ਉਰੇ ਆ, ਤਾਰ ਇਹਦੀ ਉਰੇ ਆ ਤੇ ਇੱਕ ਤਾਰ ਇਹਦੀ ਆ ਥੱਲੇ ਨੂੰ ਆ ਗਈ। ਇਸ ਤਰ੍ਹਾਂ ਜਾਲ ਬਣਿਆ। ਹੁਣ ਆਹ ਜਿਹੜੀ ਅਗਲੀ ਆ ਤਾਂ ਆਹ ਵੇਲ ਆਪਣੀ ਇੱਧਰ ਘੁੰਮ ਰਹੀ ਆ ਤੇ ਜਿਹੜੀ ਆਹ ਤਾਰ ਆ ਇਹਦੀ ਕਿੰਨੀ ਦੂਰ ਜਾ ਕੇ ਇਹਨੇ ਟਾਹਣੀ ਫੜ ਲਈ। ਸੋ ਇਸ ਤਰ੍ਹਾਂ ਜਿਹੜੀ ਕੁਦਰਤ ਹੈ ਉਹ ਆਪਣਾ ਕੰਮ ਬੜੇ ਵਧੀਆ ਢੰਗ ਨਾਲ ਕਰ ਸਕਦੀ ਹੈ, ਚੱਲ ਰਹੀ ਆ। ਸੋ ਇਹ ਜਿਹੜੀ ਤਾਰ ਇੰਨੀ ਦੂਰੀ ਤੱਕ ਵੇਲ ਨੂੰ ਪਤਾ ਵੀ ਮੈਨੂੰ ਕੰਟਰੋਲ ਕਰਕੇ ਮੈਂ ਕਿਵੇਂ ਆਹ ਝਿੰਗ ਤੋਂ ਦੂਜੀ ਉੱਚੀ ਜਗ੍ਹਾ 'ਤੇ ਪਹੁੰਚਣਾ, ਅਤੇ ਆਪਣਾ ਜਾਲ ਇਹ ਖੁਦ ਬੁਣ ਰਹੀਆਂ ਨੇ ਅਤੇ ਉਹ ਵੀ ਬੜੀ ਦੂਰੀ ਤੱਕ ਲਿਜਾਂਦੀਆਂ ਨੇ। ਉਹੀ ਕਮਾਲ ਦੀ ਗੱਲ ਹੈ ਵੀ ਇੰਨੀ ਦੂਰ ਤੱਕ ਇਹ ਕਿਵੇਂ ਫੜ ਲੈਂਦੀਆਂ ਨੇ ਅਤੇ ਇਹਨਾਂ ਨੂੰ ਇਹ ਵੀ ਪਤਾ ਵੀ ਕਿੱਥੇ ਜਾ ਕੇ ਟਾਹਣੀ ਫੜਨੀ ਹੈ, ਕਿੱਥੇ ਲਪੇਟਾ ਮਾਰਨਾ। ਸੋ ਇਸ ਤਰ੍ਹਾਂ ਇਹ ਆਪਣੇ ਆਪ ਕੰਮ ਕਰ ਰਹੀ ਹੈ ਕੁਦਰਤ।